ਖਾਤਾ ਨੰਬਰ ਮੇਰੇ ਘਰਦਿਆਂ ਦਾ ਚੱਲਦਾ ਗਾ।
ਹਾਂ ਹਾਂ, ਤੁਹਾਡੇ ਘਰਦਿਆਂ ਦਾ ਹੀ ਨੰਬਰ ਪਾਇਆ ਵਾ ਸਾਰਾ ਕੁਝ। ਹਾਂ।
ਹਾਂ ਜੀ, ਇਹ ਇੱਥੋਂ ਨਾ ਮੈਨੂੰ ਪਤਾ ਨਹੀਂ ਲੱਗਿਆ ਹੈਗਾ ਜੀ।
ਅੱਛਾ।
ਹਾਂ ਜੀ।
ਤੇ ਉਹ 90,000 ਰੁਪਇਆ ਉਹ ਹੈਲਥ ਵਾਲਾ ਕੱਢ ਕੇ ਲੈ ਗਿਆ?
ਤੇ ਐਲਫ ਵਾਲੇ ਵੀ ਮੇਰੇ ਘਰ ਦੇ ਵੀ ਗਏ ਸੀ ਨਾਲ ਜੀ, ਮੇਰਾ ਵੱਡਾ ਮੁੰਡਾ ਹੈਗਾ, ਸਾਨੂੰ ਮੈਨੂੰ ਦੱਸ ਕੇ ਨਹੀਂ ਗਏ। ਹੁਣ
ਅੱਛਾ।
ਤੇ ਹੁਣ ਫੇਰ ਆਏ ਬੈਠੇ ਨੇ।
ਅੱਛਾ।
ਹੁਣ ਕਹਿੰਦੇ ਨੇ, ਕਹਿੰਦਾ ਘਰਦਿਆਂ ਨੂੰ ਮਿਲਿਆ, ਉਹ ਕਹਿੰਦੇ।
ਉਹ ਇੱਥੇ ਆਏ ਬੈਠੇ ਨੇ ਤੁਹਾਡੇ ਕੋਲੇ?
ਹਾਂ, ਮਿਲਣ ਤਾਂ ਆਏ ਨਹੀਂ ਜੀ, ਮੈਂ ਬਾਹਰ ਦੀ ਦਵਾਈ ਲੈਣ ਆਇਆ ਸੀ ਮੈਂ।
ਅੱਛਾ।
ਹਾਂ, ਉਹ 90,000 ਰੁਪਇਆ ਮੇਰੇ ਘਰ ਗੱਡੀ ਲੈ ਕੇ ਆਏ ਸੀ ਇੱਥੋਂ।
ਹਾਂ।
90,000 ਰੁਪਏ ਕਢਾ ਲਏ, 20,000 ਰੁਪਏ ਮੈਂ ਚੱਲ ਮੈਨੂੰ ਤਾਂ ਪਤਾ ਨਹੀਂ ਲੱਗਿਆ ਸੀ ਵੀਰੇ ਯਾਰ।
ਅੱਛਾ। ਅੱਛਾ।
20,000 ਰੁਪਇਆ ਮੈਂ ਕਢਾ ਕੇ ਦਿੱਤਾ ਉਹਨਾਂ ਨੂੰ।
ਤੇ ਫਿਰ ਮੰਨ ਲਾ ਵੀ ਤੁਹਾਡੇ ਕੋਲੇ ਕਿੰਨੇ ਬਚੇ?
ਮੈਨੂੰ ਤਾਂ ਪਤਾ ਨਹੀਂ ਬਈ, ਉਹ ਮੇਰਾ ਕੋਈ ਖਾਤੇ 'ਚ, ਮੇਰੇ ਖਾਤੇ 'ਚ ਨਹੀਂ ਹੈਗਾ। ਮੇਰੇ ਘਰ ਦੇ ਨਾਲ ਖਾਤਾ ਚੱਲਦਾ।
ਅੱਛਾ। ਅੱਛਾ, ਤੁਸੀਂ ਇੱਕ ਨਾ ਇਹ ਇਹਨੂੰ ਮੋਹਣੀ ਨੂੰ ਭੇਜੋ ਤੁਸੀਂ। ਆਹ ਤੁਹਾਡਾ ਖਾਤਾ ਹੈਗਾ ਕੋਈ?
ਨਾ ਨੇ, ਮੇਰੇ ਘਰ ਦੇ ਨੇ ਖਾਤੇ ਚੱਲਦਾ, ਜਿਹੜੇ ਮੋਟਰਸਾਈਕਲ ਤੇ ਚੱਲਦੇ ਹੈਗੇ।
ਯਾਰ ਗੱਲ ਮੇਰੀ ਗੱਲ ਸੁਣ ਲਾ, ਮੈਂ ਤਾਂ ਮੇਰਾ ਨਾ ਨੰਬਰ ਲਿਖ ਲਾ ਚਾਹੇ ਮੋਬਾਈਲ ਤੇ, ਜਦੋਂ ਵੀ ਤੇਰੇ ਕੋਲੇ ਉਹ ਆਉਣ ਬੰਦੇ।
ਅੱਛਾ ਜੀ।
ਇੱਕ ਤਾਂ ਤੂੰ ਮੇਰੇ ਨਾਲ ਗੱਲ ਆਪਦੇ ਘਰ ਵਾਲੀ ਦੀ ਵੀ ਕਰਵਾਈ ਵੀ ਉਹਨਾਂ ਨੂੰ ਪੈਸੇ ਕਾਹਦੇ ਪਾਉਂਦੇ, ਤਾਂ ਲੋਕ ਤੁਹਾਡੇ ਜਵਾਕ ਦੇ ਉਹ ਵਾਸਤੇ, ਉਹ ਸਾਲੇ ਕਾਹਦੇ ਵਾਸਤੇ ਪੈਸੇ ਲੈ ਜਾਂਦੇ ਨੇ।
ਨਹੀਂ ਵੀਰੇ, ਮੈਂ ਨਾ ਮੇਰੀ ਗੱਲ ਸੁਣੀ, ਮੋੜੀ ਨਾਲ ਗੱਲ ਬਈ ਤੂੰ ਕਿਹੜਾ ਮੈਨੂੰ ਗੱਲ।
ਓਏ ਆਪਣੇ ਪਿੰਡੋਂ ਹੀ ਆ ਬਾਈ, ਲਿਆਕਤ ਵਾਲੀ ਹੈਗਾ।
ਉਹ ਮੈਂ ਯਾਰ ਲਿਆਕਤ ਅਲੀ ਆ, ਪੱਤਰਕਾਰ ਆ ਮੈਂ।
ਤੂੰ
ਸੈਂਬਰ ਨੂੰ ਜਾਣਦਾ ਤੂੰ? ਮੱਖਣ
ਨਹੀਂ ਜਾਣਦਾ।
ਹਾਂ ਹਾਂ।
ਹਰ ਗਿਆ ਨੂੰ। ਮੈਂ ਉਹਨਾਂ ਚੋਂ ਹੀ ਆ।
ਫੇਰ ਯਾਰ ਬਾਈ ਮੇਰੀ ਗੱਲ ਸੁਣੀ ਧਿਆਨ ਨਾਲ ਬਾਈ ਬਣ ਕੇ।
ਹਾਂ।
ਇੱਕ ਤਾਂ ਬਾਬਲੀ ਯਾਰ, ਬਾਬਲੀ ਨੇ ਵੀ ਕਿਹਾ ਸੀ ਮੈਨੂੰ।
ਹਾਂ।
ਤੇ ਬਾਬਲੀ ਨੇ ਵੀ ਕਿਹਾ ਸੀ ਮੈਨੂੰ।
ਹਾਂ।
ਇਹ ਤੇ ਨਾ ਕੱਲ ਪਰਸੋਂ ਜੋ ਤੇ ਬਾਗੇ ਪਏ 90,000 ਰੁਪਏ ਕਢਾਏ, 20,000 ਰੁਪਏ ਹੁਣ ਕਢਾ ਲਿਆ।
ਅੱਛਾ।
ਪਰਚੇ ਰਸੀਦਾਂ ਹੈਗੀਆਂ ਨੇ। ਹੁਣ ਦੁਬਾਰੇ ਹੁਣ ਇਹਦੇ ਵਿੱਚ 20,000 ਰੁਪਏ ਫੇਰ ਆਇਆ ਹੈਗਾ ਇਹ 'ਚ। ਹੁਣ ਦੁਬਾਰੇ ਕਿਸੇ ਨੇ
ਬਸ ਬਸ ਫਿਰ ਦੁਬਾਰਾ ਤੂੰ ਨਾ ਜਦੋਂ ਗਿਆ ਘਰੇ ਯਾਰ, ਮੈਂ ਤੈਨੂੰ ਫੋਨ।
ਉਹ ਕਾਪੀ ਬਾਈ ਕਾਪੀ ਦਿੰਦੇ ਨੇ ਯਾਰ ਵੀਡੀਓ ਕਾਲ ਦੂਜੀ।
ਨਹੀਂ ਨਹੀਂ, ਉਹਦਾ ਮੇਰੀ ਗੱਲ ਤਾਂ ਕਰਾ ਦੀ ਉਹਦੇ ਨਾਲ, ਉਹਨੂੰ ਕਹਿ ਦੂੰਗਾ ਵੀ ਤੂੰ ਉਹਨਾਂ ਨੂੰ ਪੈਸੇ ਕਿਉਂ ਕਢਾ ਕਢਾ ਦੇਈ ਜਾਂਦੀ ਆ।
ਹਾਂ, ਦੁਬਾਰਾ ਚੱਲੋ।
ਨਹੀਂ, ਐਂ ਕਹਿੰਦਾ ਤੇ ਵੀ ਤੈਨੂੰ ਕਾਪੀ ਨਹੀਂ ਦੇ ਰਹੇ।
ਉਹ ਹੋਰ
ਹੈਂ?
ਹਾਂ ਹਾਂ।
ਜਿਹਨੇ ਵੀਡੀਓ ਪਾਈ ਆ, ਜਿਹਨੇ ਵੀਡੀਓ ਪਾਈ ਆ, ਜੇ ਵੀਡੀਓ ਪਾਈ ਉਹ ਕਾਪੀ ਨਹੀਂ ਦੇ ਰਹੇ ਹੁਣ।
ਹਾਂ। ਹਾਂ। ਅੱਛਾ, ਕਾਪੀ ਉਹਨਾਂ ਕੋਲੇ ਆ ਤੁਹਾਡੀ?
ਹਾਂ, ਕਾਪੀ ਉਹਨਾਂ ਲਵੇ।
ਉਹ ਤਾਂ ਮੈਂ ਉਹ ਕਾਪੀ ਮੈਂ ਦਵਾ ਦੂੰਗਾ ਤੁਹਾਨੂੰ, ਪਰ ਨਿਕਲਦੇ ਤਾਂ ਤੁਹਾਡੇ ਕਰਕੇ ਹੀ ਹੈ ਨਾ।
ਤੇ ਮੈਂ
ਕਾਪੀ ਤੋਂ ਕੀ ਆ, ਕਾਪੀ ਗੁੰਮ ਗਈ ਕਹਿ ਕੇ ਡੁਪਲੀਕੇਟ ਕਢਵਾ ਕੇ ਦੇ ਦੇਣਾ, ਮੇਰੇ ਕੋਲੇ ਭੇਜ ਬੰਦਾ ਇੱਥੋਂ, ਮੈਂ ਹੁਣੀ ਕਢਾ ਦੂੰਗਾ।
ਤੇ ਨਹੀਂ, ਤੜਕੇ ਬਈ ਪਿੰਡ ਅਸੀਂ ਦੋ ਜਣੇ, ਅੱਵਲ ਤਾਂ ਮੈਂ ਹੁਣੇ ਆਉਣਾ ਸੀ, ਹੁਣ ਇੱਥੇ ਬੰਦੇ ਬੈਠੇ ਕਹਿੰਦੇ ਤੇਰੇ ਘਰ ਦੇ ਨੇ ਅੰਗੂਠਾ ਲਾ ਦੇ।
ਜਦੋਂ ਤੁਸੀਂ ਸਵੇਰੇ ਪਿੰਡ ਆਉਂਗੇ, ਤੁਸੀਂ ਮੈਨੂੰ ਮਿਲਿਓ ਜ਼ਰੂਰ, ਤੁਹਾਡੀ ਉਹ ਡੁਪਲੀਕੇਟ ਕਾਪੀ ਮੈਂ ਕਢਵਾ ਕੇ ਦੇ ਦੇਣਾ, ਉਹ ਬੰਦ ਕਰ ਦਿੰਦੇ ਆਪਾਂ।
ਅੱਛਾ, ਉਹ ਬਾਈ ਮੇਰੇ, ਅੱਛਾ।
ਤੇ ਹਾਂ।
ਤੇ ਬਾਈ ਜੀ ਹੁਣੀ ਆ ਜੀ ਦੋ ਜਣੇ ਬਾਈ, ਬੱਸ ਮਿਲ ਜੂ ਸਾਨੂੰ।
ਕੋਈ ਗੱਲ ਨਹੀਂ, ਸਵੇਰੇ ਹੀ ਮਿਲਣਾ। ਜੇ ਹੁਣ ਵੀ ਕਿਹੜਾ ਤੁਸੀਂ ਹੁਣੀ ਚੜ੍ਹ ਕੇ ਆ ਜਾਓਗੇ, ਬੈਠਾ ਖੜਾ ਤਾਂ ਮੈਂ ਤੁਹਾਡੇ ਬਾਹਰ 'ਚ ਹੀ ਆ।
ਅੱਛਾ।
ਹਾਂ, ਹੁਣ ਕਿਹੜਾ ਤੁਸੀਂ ਫਿਰ ਹੁਣੀ ਮਿਲ ਲਓਗੇ, ਸਵੇਰੇ ਮਿਲੋ ਸਾਨੂੰ। ਆਪਾਂ ਤੁਹਾਡੀ ਕਾਪੀ ਡੁਪਲੀਕੇਟ ਕਢਾ ਕੇ ਜਾਂ ਅੱਵਲ ਮੇ ਦਾ ਕੱਲ ਨੂੰ ਤੁਹਾਡਾ ਖਾਤਾ ਹੀ ਨਵਾਂ ਖੁਲਵਾ ਦਿੰਦੇ ਆ ਇਹ।
ਅੱਛਾ, ਮੈਂ ਕਹਿੰਦਾ ਸੀ ਨਹੀਂ ਵੀਰੇ, ਮੈਂ ਹੁਣ ਵੀ ਇਹ ਨਾ ਮੇਰੇ ਘਰ ਦੇ ਕਹਿੰਦੇ ਅੰਗੂਠਾ ਲਾ ਇੱਥੇ, ਅੰਗੂਠਾ ਲਾਓ।
ਅੱਛਾ। ਅੱਛਾ, ਹੁਣ ਆਏ ਬੈਠੇ ਨੇ ਉਹ?
ਉਹ ਹੁਣ ਆਏ ਬੈਠੇ ਸੀ।
ਤੇ ਫਿਰ ਮੇਰੀ ਗੱਲ ਤਾਂ ਕਰਵਾ ਦੇ ਮਾੜੀ ਜੀ।